ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਵੈੜ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰਾ ਵਿਦ ਰਿਕਾਰਡ। ਬਹੁਤ ਵੀ ਡਿਮਾਂਡ ਕਰਦੇ ਰਹਿੰਦੇ ਕਿ ਸਾਨੂੰ ਰਿਕਾਰਡ ਚਾਹੀਦਾਗਾ। ਸੋ ਵੀਰ ਦਾ ਕਾਫੀ ਗਾਵਾਂ ਐਚ ਐਫ ਵੀਰ ਦੇ ਘਰੇ ਬਰੀਡ ਤਿਆਰ ਕਰੀਆਂ ਵੀਆਂ, ਅੱਗੇ ਜਰਸੀ ਵਗੈਰਾ ਦੇਖ ਸਕਦੇ ਹੋ। ਕੱਲੇ ਕੱਲੇ ਬੱਚੇ ਦਾ ਤੁਹਾਨੂੰ ਰਿਕਾਰਡ ਇੱਥੇ ਮਿਲੂਗਾ। ਸੋ ਸਾਹਮਣੇ ਜੋ ਸਕਰੀਨ ਤੇ ਆਪਾਂ ਬੈਠ ਦੇਖ ਰਹੇ ਹਾਂ, ਫਿਲਹਾਲ ਇਹ ਕੱਲੀ ਸੇਲ ਆ, ਇਹਦੇ ਬਾਰੇ ਜਾਣਕਾਰੀ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਪਾਲ ਹੈ ਵੀਰੇ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਨਾਮ ਰਸਪਾਲ ਸਿੰਘ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਪਚਾਸੀ ਦੋ ਛਿਆਸੀ ਸੋਲਾਂ ਸੱਤ ਚੁਹੱਤਰ।
ਪਚਾਸੀ ਦੋ ਛਿਆਸੀ ਸੋਲਾਂ ਸੱਤ ਚੁਹੱਤਰ।
ਸੋਲਾਂ ਸੱਤ ਚੁਹੱਤਰ।
ਤੇ ਜਿਹੜੀ ਵੀਰੇ ਆਪਾਂ ਤੇਰੀ ਬੈੜ ਦੇਖ ਰਹੇ ਆ ਐਚ ਐਫ, ਇਹ ਸੂਆ ਕਿਹੜਾ ਸੂਰੀ ਆ?
ਹਾਂਜੀ ਵੀਰੇ। ਸੂਆ ਵੀਰੇ ਦੂਜਾ, ਛੇ ਦੰਦ ਦਾ ਮੂੰਹੋਂ।
ਠੀਕ ਹੈ, ਕੋਈ ਇਹ ਨਹੀਂ ਗੱਲ ਵੀ ਵਾਲਾ ਕਹਦੇ ਵੀ ਖਾਣੀ ਤੀਜੇ ਨੂੰ ਦੂਜਾ ਕਹੀ ਜਾਂਦੇ ਆ।
ਨਾ ਜੀ, ਪੱਟ ਕੇ ਦੇਖ ਲਓ ਦੰਦ ਵੀਰੇ।
ਦੰਦ ਪੱਟ ਲੈ ਤਾਂ ਪਤਾ ਲੱਗ ਜੂ ਇਹਨੂੰ ਦੂਜਾ ਸੂਆ ਆ। ਤੇ ਆਪਣੀ ਹੋਮ ਬਰੀਡ ਆ ਗਈ।
ਹਾਂ ਵੀਰੇ, ਕਰ ਦੀ ਵੀਰੇ।
ਠੀਕ ਹੈ, ਨਾਲ ਆਪਣਾ ਇਹ ਦਾ ਕੰਮ ਆ ਹਨਾ, ਡਾਕਟਰੀ ਆ, ਤੇ ਉਹਦੇ ਕਰਕੇ ਫਿਰ ਸੀਮਨ ਦਾ ਆਪਾਂ ਸਿਲੈਕਟਡ ਹੀ ਵਰਤਦੇ ਆ ਜਮਾ ਹਨਾ।
ਹਾਂ ਹਾਂ ਵੀਰੇ। ਹਾਂ, ਸਿਲੈਕਟਡ ਸੀਮਨ ਹੈ ਵੀਰੇ।
ਠੀਕ ਹੈ, ਤੇ ਆਪ ਕਿਹੜੇ ਸੀਮਨ ਦੀ ਆ ਇਹ?
ਆਪ ਇਹ ਗਲੈਕਸੀ ਦੀ ਹੈ ਵੀਰੇ, ਪੀਡੀਐਫ ਦਾ ਸੀਮਨ ਹੈ, ਗਲੈਕਸੀ ਆਉਂਦਾ ਸੀ ਉਹਦੀ ਹੈ।
ਠੀਕ ਆ, ਠੀਕ ਆ, ਪੀਡੀਐਫ ਇਹਦਾ ਗਲੈਕਸੀ ਸੀਮਨ ਆ।
ਇਹਦੀ ਮਾਂ ਦਾ ਨਾਨੀ ਦਾ ਰਿਕਾਰਡ ਵੀ ਹੈਗਾ ਆਪਣੇ ਕੋਲੇ।
ਠੀਕ ਆ, ਤਿੰਨ ਪੀੜ੍ਹੀਆਂ ਦਾ ਬਾਇਓਡਾਟਾ ਆਪਣੇ ਕੋਲ ਹੈਗਾ।
ਹਾਂ ਵੀਰੇ।
ਠੀਕ ਆ, ਤੇ ਪਹਿਲੇ ਸੂਏ ਦੁੱਧ ਪੀਕ ਕਿੰਨਾ ਪਾਇਆ ਨੇ?
ਪਹਿਲੇ ਸੂਏ ਪੰਜਾਹ ਪਲੱਸ ਚੋਇਆ ਵਾ ਵੀਰੇ ਆਪਣਾ।
ਠੀਕ ਆ, ਪੰਜਾਹ ਕਿਲੋ ਦੁੱਧ ਆਪਾਂ ਇਹਦਾ ਪਹਿਲੇ ਸੂਏ ਚੋਲਿਆ।
ਚੋਇਆ।
ਤੇ ਜਦੋਂ ਪੰਜਾਹ ਕਿਲੋ ਚੋਇਆ, ਰੁੱਤ ਕਿਹੜੀ ਸੀ ਉਦੋਂ?
ਰੁੱਤ ਉਦੋਂ ਵੀ ਮੰਨ ਕੇ ਚੱਲੋ ਇਹ ਸੂਈ ਸੀਗੀ ਮਾਰਚ ਦੇ ਪਹਿਲੇ ਹਫਤੇ, ਮਾਰਚ ਚ ਸੀਗੀ।
ਠੀਕ ਆ, ਮਾਰਚ ਤੇ ਸਟਾਰਟਿੰਗ ਟੈਂਪਰੇਚਰ ਵਧਣਾ ਸਟਾਰਟ ਹੋ ਗਿਆ, ਤੇ ਕਹਿਣ ਦਾ ਭਾਵ ਅਪ੍ਰੈਲ 'ਚ,
ਹਾਂਜੀ, ਤੇ ਇਹ ਵੀ ਦੁੱਧ ਤੇ ਆਉਣੀ ਸਟਾਰਟ ਹੋ ਗਈ ਸੀ, ਕਹਿੰਦੀ ਸੀ ਵੀ ਆ ਜੇ ਟੈਂਪਰੇਚਰ ਜਿਹੜਾ ਆਉਣਾ ਤੇ ਮੈਂ ਦੁੱਧ ਤੇ ਆ ਜੀ।
ਠੀਕ ਹੈ, ਅਪ੍ਰੈਲ ਦੇ ਵਿੱਚ ਆਪਦੇ ਪੀਕ ਤੇ ਸੀਗੀ ਉਦੋਂ ਪੰਜਾਹ ਕਿਲੋ ਚੋਇਆ
ਜਮਾ ਵੀ ਪੰਜਾਹ ਤੋਂ ਬਾਹਰ ਚੋਇਆ ਵਾ ਵੀਰੇ, ਪੰਜਾਹ ਕਿਲੋ।
ਜੀ। ਜਿਹੜੀ ਇਹ ਰੁੱਤ ਜਾ ਕਹਿੰਦੇ ਵੀ ਪੰਜਾਬੀ ਕਹਾਵਤ ਅੱਕਾਂ 'ਚ ਦੁੱਧ ਸੁੱਕ ਜਾਂਦਾ, ਤੇ ਇਹਦਾ ਫਿਰ ਕਹਿਣ ਦਾ ਭਾਵ ਗਰਮੀ ਨਾਲ ਕੋਈ ਦੇਣ ਲੈਣ ਨਹੀਂ ਹੈਗਾ।
ਇੱਕ ਮਿੰਟ, ਇਹ ਦੇਖ ਲੈ, ਪੱਖਾ ਉੱਪਰ ਨਾਰਮਲ ਲੱਗਿਆ, ਜੇ ਗਾਂ ਹੌਂਕਦੀ ਆ ਤਾਂ ਕਹਿ ਦੇ।
ਠੀਕ ਹੈ, ਸੋ ਜਿਹੜੀ ਕਹਿੰਦੇ ਸੀਮਨ ਦਾ ਚੰਗਾ ਆਪਾਂ ਵਰਤੋਂ ਕੀਤੀ ਆ, ਉਹਦਾ ਰਿਜ਼ਲਟ ਫਿਰ ਆਪਾਂ ਨੂੰ ਦੇਖਣ ਨੂੰ ਮਿਲਦਾ।
ਮਿਲਦਾ ਮਿਲਦਾ ਵੀਰੇ।
ਤੇ ਹੁਣ ਇਸ ਵਾਰ ਸੀਮਨ ਕਿਹੜਾ ਲਾਇਆ ਇਹਦੇ ਆਪਾਂ?
ਇਸ ਵਾਰ ਇਹਦੇ ਵੀਰੇ ਹੈਮਰ ਲੱਗਿਆ ਵਾ ਏਬੀਐਸ ਦਾ, ਨਾਰਮਲ ਆ, ਹੈਮਰ ਆ।
ਠੀਕ ਹੈ, ਏ ਬੀ ਐਸ ਦਾ ਹੈਮਰ। ਠੀਕ ਹੈ, ਪਿਛਲੇ ਸਾਲ ਬੱਚਾ ਇਹਨੇ ਕੀ ਪਾਇਆ ਸੀ?
ਪਿਛਲੇ ਸਾਲ ਇਹਨੇ ਵੱਛੀ ਦਿੱਤੀ ਸੀ।
ਠੀਕ ਹੈ, ਚੰਗੀ ਵੱਛੀ ਸੀਗੀ।
ਹਾਂ, ਵੱਛੀ ਚੰਗੀ।
ਠੀਕ ਹੈ, ਤੇ ਅੱਜ ਦਿਨ ਨੈਟ ਸੂਣ ਚ ਕਿੰਨੇ ਲੈਂਦੀ ਹੈ?
ਅੱਜ ਇਹਦੇ ਪੂਰੇ ਅੱਠ ਦਿਨ ਬਾਕੀ ਆ ਸਰ।
ਅੱਛਾ, ਅੱਠ ਦਿਨ ਬਾਕੀ। ਤੇ ਬਾਕੀ ਲੇਵੇ ਤੇ ਮਿਲਕ ਵੇਨਸ ਵਗੈਰਾ, ਰਿੰਕਲਸ ਵਗੈਰਾ ਚੰਗੇ ਸੋਹਣੇ ਦਿਖਾਈ ਦਿੰਦੇ ਪਏ ਆ। ਇਸ ਵਾਰ ਪੀਕ ਆਪਾਂ ਇਹ ਤੋਂ ਅੰਦਾਜ਼ਾ ਗੈਸ ਕੀ ਲਾ ਸਕਦੇ ਵੀ ਕੀ ਇਹ ਤੋਂ ਆਪਾਂ ਦੁੱਧ ਲੈ ਸਕਦੇ ਹਾਂ?
ਸੱਠ ਤਾਂ ਹੈਗਾ ਹੀ ਆ ਵੀਰੇ, ਸੱਠ ਤਾਂ ਕੱਢੂਗੀ ਕੱਢੂਗੀ।
ਠੀਕ ਹੈ, ਵਿੱਚ ਵੀਰ ਕਹਿੰਦੇ ਸੱਠ ਖਾਣੀ ਹੋਰ ਗੱਲ ਆ, ਕਿਉਂਕਿ ਆਪਾਂ ਗੱਲ ਕਰੀਏ ਮੇਲੇ ਮੇਲੇ ਤੇ।
ਅੱਛਾ, ਜੇ ਇਹ ਆ, ਜੇ ਅਗਲਾ ਕਹਿੰਦੇ ਸੱਠ ਨਹੀਂ, ਕੋਈ ਸਾਈ ਕਰ ਲੈ, ਬਿਆਨਾ ਪਾ ਦੇ, ਆਪਣੇ ਨਾਲ ਸੌਦਾ ਹੋ ਗਿਆ, ਸਵਾ ਕੇ ਸੱਠ ਤੋਂ ਬਾਅਦ ਚਵਾ ਕੇ ਦੇ ਦੇ, ਚਵਾ ਕੇ ਵੀ ਦੇ।
ਠੀਕ ਹੈ, ਸੱਠ ਕਿਲੋ ਚਵਾ ਕੇ ਦੇ ਦਾਂਗੇ। ਸੋ ਕਿਉਂਕਿ ਸੱਤਰ ਅੱਸੀ ਕਿਲੋ ਦੁੱਧ ਦਾ ਮੇਲੇ ਦਾ ਰਿਕਾਰਡ ਹੀ ਬਣ ਗਿਆ ਹਨਾ, ਕਿਉਂਕਿ ਮੇਲੇ ਦੇ ਬਹੁਤ ਚੰਗੇ ਬਰੀਡ ਸੁਧਰੀ ਹੋਈ ਆ।
ਹਾਂਜੀ,
ਬਾਕੀ ਵੀ ਦਾ ਡਾਕਟਰੀ ਦਾ ਕੰਮ ਹੋਣ ਕਾਰਨ ਵੀ ਚੰਗੇ ਸੀਮਨ ਨੇ ਸਿਲੈਕਸ਼ਨ ਹੀ ਕਰੀ ਆ।
ਤੇ ਰੇਟ ਬਾਜ਼ਾਰ ਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਹਾਂ ਜਾਇਜ਼।
ਸੋ ਜਿਹੜੇ ਵੀ ਕਹਿੰਦੇ ਸੱਠ ਕਿਲੋ ਚੋਗੀ, ਉਹਨੂੰ ਉਹੋ ਜਿਹਾ ਰੇਟ ਹੋਊਗਾ, ਗੱਬਣ ਦਾ ਰੇਟ ਉਹੋ ਜਿਹਾ ਹੋਊਗਾ।
ਹਾਂ, ਗੱਭਣ ਦਾ ਹੋਊ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਯਾਰ, ਕਿਆ ਬਾਤਾਂ, ਬਿਊਟੀ ਬਾਡੀ ਵਾਲੇ ਗੱਲਾਂ ਦਾ ਗਾਂ ਹੀ ਹੈ ਜਮਾ। ਸੱਠ ਕਿਲੋ ਦੁੱਧ ਜਿਹੜਾ ਮਰਜ਼ੀ ਵੀਰ ਸਾਈ ਕਰ ਲੇ, ਬਿਆਨਾ ਕਰ ਲੇ, ਵੀਰ ਕਹਿੰਦਾ ਨਾਪ ਕੇ ਦੇ, ਕੋਈ ਚੱਕਰ ਨਹੀਂ। ਜੇਕਰ ਗੱਭਣ ਖਰੀਦਣਾ ਤੁਹਾਨੂੰ ਉਸ ਹਿਸਾਬ ਨਾਲ ਮਿਲ ਜੂਗੀ। ਤੇ ਬਾਕੀ ਵੀਰੇ ਸਾਈਜ਼ ਤਾਂ ਇੰਨਾ ਕੀ ਕੈਮਰੇ 'ਚ ਕਵਰ ਕਰਨੀ ਔਖੀ ਹੋਈ ਪਈ ਹੈ ਜਮਾ, ਹਨਾ। ਕਢਾ ਦੀ ਗੇੜਾ ਮਾੜਾ ਜਿਹਾ ਲੰਬਾ ਇਹਦਾ। ਸੋ ਯਾਰ ਬੈੜ ਦੇਖੋ ਯਾਰ, ਦੋ ਘੜੇ ਖੜ ਕੇ ਦੇਖਣ ਵਾਲੀ ਚੀਜ਼ ਆ ਜਮਾ। ਜਿਹੜੇ ਵੀ ਕਹਿੰਦੇ ਅਸੀਂ ਬਰੀਡ ਤੇ ਕੰਮ ਕਰਨਾ, ਸਾਨੂੰ ਬਾਇਓਡਾਟਾ ਸਾਰਾ ਚਾਹੀਦਾ। ਘਰੇਲੂ ਵਹਿੜਾ ਵੀਰ ਦੀ, ਕੋਈ ਵਪਾਰ ਦਾ ਕੰਮ ਨਹੀਂ, ਨਾਲ ਏਜ ਦਾ ਕੰਮ ਹੋਣੇ ਕਾਰਨ ਚੰਗੀ ਵੀਰ ਨੇ ਸੁਧਰੀ ਬਰੀਡ ਤਿਆਰ ਕਰ ਲਈ। ਗਲੈਕਸੀ ਦੀ ਵੀਰ ਆਪ ਹਨਾ, ਠੀਕ ਹੈ, ਗਲੈਕਸੀ ਦੀ ਆਪ ਆ, ਹੁਣ ਦੂਸਰਾ ਸੂਆ ਸੂਰੀ ਆ। ਰੇਟ ਇਹਦਾ ਫੋਨ ਤੇ ਹੋਊਗਾ। ਸੋ ਕੁਆਲਿਟੀ ਵਾਲੇ ਪਾਸਿਓਂ ਤੇ ਬਰੀਡ ਕਿਸੇ ਪਾਸਿਓਂ ਅੱਜ ਦੀ ਘੜੀ ਹੱਥ ਤਰਾ ਹੈ ਨਹੀਂ ਗੀ। ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ, ਇਦਾਂ ਦੀ ਬੈਡ ਤੇ ਤੁਹਾਡੇ ਇੱਕ ਵਾਰ ਪੈਸੇ ਲੱਗਣੇ, ਜਿਵੇਂ ਕਹਿੰਦੇ ਫੋਰ ਬਾਈ ਫੋਰ ਟਰੈਕਟਰ ਤੇ ਇੱਕ ਵਾਰ ਪੈਸੇ ਲਾਤੇ ਤੇ ਜਿਹੜੀ ਮਰਜ਼ੀ ਮਸ਼ੀਨਰੀ ਆਈ ਜਾਵੇ ਵੀ ਉਹ ਮਸ਼ੀਨਰੀ ਵਰਤੋਂ ਚ ਆਉਂਦੀ ਆ ਟਰੈਕਟਰ ਦੇ, ਉਹ ਕੰਮ ਇਹਦਾ ਗਾ। ਸੋ ਰਿੰਕਲਸ ਨਾੜਾ ਵਗੈਰਾ ਦੇਖੋ ਯਾਰ। ਤੇ ਬਾਕੀ ਵੀਰੇ ਮੇਲਿਆਂ 'ਚ ਖੜਦੀ ਵਗੈਰਾ ਜਿਵੇਂ ਹਨਾ ਸਿਖਾਈ ਹੁੰਦੀ ਆ, ਉਸ ਚੀਜ਼ ਆ ਜਮਾ ਹਨਾ। ਠੀਕ ਹੈ। ਤੇ ਬਾਈ ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਪਿੰਡ ਮਾਛੀਕੇ ਵੀਰੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ, ਪਚਾਸੀ ਦੋ ਛਿਆਸੀ ਸੋਲਾਂ ਸੱਤ ਪਚੱਤਰ ਨੰਬਰ।
ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।